ਜੋ ਤੁਸੀਂ ਸੋਚਦੇ ਹੋ ਉਹੀ ਬਣ ਜਾਂਦੇ ਹੋ, ਜੋ ਤੁਸੀਂ ਸੋਚਦੇ ਹੋ ਉਹੀ ਤੁਹਾਡੇ ਨਾਲ ਹੋ ਜਾਂਦਾ ਹੈ, ਜੋ ਤੁਸੀਂ ਸੋਚਦੇ ਹੋ ਉਹੀ ਤੁਸੀਂ ਕਰ ਜਾਂਦੇ ਹੋ, ਉਹੀ ਤੁਹਾਨੂੰ ਮਿਲ ਜਾਂਦਾ ਹੈ। ਦੋਸਤੋ, ਕਰਨਾ ਕੀ ਚਾਹੀਦਾ ਹੈ? ਜੋ ਤੁਹਾਡਾ ਮਕਸਦ ਹੈ, ਜੋ ਤੁਸੀਂ ਟੀਚਾ ਮਿੱਥਿਆ, ਉਹਦੇ ਵਾਸਤੇ ਪ੍ਰਯਾਸ ਲਗਾਤਾਰ ਕਰਦੇ ਰਹੋ। ਇਹ ਮੈਟਰ ਨਹੀਂ ਕਰਦਾ ਕਿ ਤੁਸੀਂ ਪੜ੍ਹੇ ਲਿਖੇ ਹੋ, ਘੱਟ ਪੜ੍ਹੇ ਲਿਖੇ ਹੋ, ਅੰਗਰੇਜ਼ੀ ਆਉਂਦੀ ਹੈ ਜਾਂ ਨਹੀਂ ਆਉਂਦੀ, ਕੋਈ ਟੈਨਸ਼ਨ ਨਹੀਂ। ਇਹ ਨਹੀਂ ਸੋਚਣਾ ਕਿ ਤੁਸੀਂ ਅਮੀਰ ਹੋ, ਗਰੀਬ ਹੋ, ਕਿੱਥੋਂ ਬਿਲੋਂਗ ਕਰਦੇ ਹੋ, ਕੋਈ ਟੈਨਸ਼ਨ ਨਹੀਂ ਹੈ। ਇਹ ਬਿਲੋਂਗ ਕਿੱਥੋਂ ਕਰਦੇ ਹੋ, ਕਿੱਥੇ ਰਹਿੰਦੇ ਹੋ, ਪਿੰਡ ਰਹਿੰਦੇ ਹੋ, ਸ਼ਹਿਰ ਰਹਿੰਦੇ ਹੋ, ਪਿੰਡ ਰਹਿੰਦੇ ਹੋ, ਕਿਸੇ ਵੱਡੇ ਕਸਬੇ ਰਹਿੰਦੇ ਹੋ, ਵੱਡੇ ਸ਼ਹਿਰ 'ਚ ਰਹਿੰਦੇ ਹੋ, ਕੋਈ ਮੈਟਰ ਨਹੀਂ ਕਰਦਾ ਹੈਗਾ। ਤੁਸੀਂ ਦੇਖੋ, ਕਾਮਯਾਬੀ ਸਮਾਂ ਮੰਗਦੀ ਹੈ। ਕਾਮਯਾਬੀ ਉਸ ਦਿਨ ਹੀ ਮਿਲੇਗੀ ਜਦੋਂ ਤੁਸੀਂ ਲਗਾਤਾਰ ਪ੍ਰਯਾਸ ਕਰਨਾ ਸ਼ੁਰੂ ਕਰਤਾ। ਤੁਸੀਂ ਦੇਖਿਆ ਹੋਵੇਗਾ, ਕਈ ਵਾਰ ਕੀ ਹੁੰਦਾ ਹੈ, ਦੋਸਤ ਪ੍ਰਯਾਸ ਕਰਦੇ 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 ਥੱਕ ਜਾਂਦੇ ਨੇ। ਥੱਕਣਾ ਨਹੀਂਗਾ, ਝੱਕਣਾ ਨਹੀਂਗਾ, ਅੱਕਣਾ ਨਹੀਂਗਾ। ਜਿਹੜਾ ਬੰਦਾ ਥੱਕ ਗਿਆ, ਉਹਦੀ ਥਕਾਵਟ ਦੂਰ ਹੋ ਸਕਦੀ ਹੈ। ਜਿਹੜਾ ਬੰਦਾ ਝੱਕ ਗਿਆ, ਉਹਦੀ ਝਕਾਵਟ ਦੂਰ ਹੋ ਸਕਦੀ ਹੈ, ਪਰ ਜਿਹੜਾ ਬੰਦਾ ਅੱਕ ਗਿਆ, ਉਹਦੀ ਅਕਾਵਟ ਦੂਰ ਨਹੀਂ ਹੋ ਸਕਦੀ। ਇਸ ਕਰਕੇ ਦੋਸਤੋ, ਜੋ ਤੁਸੀਂ ਟੀਚਾ ਮਿੱਥਿਆ ਨਾ, ਉਹਨੂੰ ਲੱਗ ਜਾਓ, ਉਹਨੂੰ ਕਰਨਾ ਸਟਾਰਟ ਕਰ ਦਿਓ। ਕਾਮਯਾਬੀ ਤੁਹਾਡੇ ਕਦਮਾਂ 'ਚ ਹੋਵੇਗੀ, ਪਰ ਉਹਦੇ ਵਾਸਤੇ ਲਗਾਤਾਰ ਪ੍ਰਯਾਸ ਬਹੁਤ ਹੀ ਜ਼ਰੂਰੀ ਹੈ। ਜੇ ਤੁਸੀਂ ਪ੍ਰਯਾਸ ਕਰਦੇ ਰਹੋਗੇ, ਲਗਾਤਾਰ ਅੱਗੇ ਵਧਦੇ ਰਹੋਗੇ, ਹੌਲੀ ਹੌਲੀ ਉਹ ਮੰਜ਼ਿਲ ਮਿਲ ਜਾਏਗੀ ਜੋ ਮੰਜ਼ਿਲ ਤੁਸੀਂ ਚਾਹੁੰਦੇ ਸੀਗੇ। ਦੇਖੋ, ਇਬਰਾਹਿਮ ਲਿੰਕਨ ਜੋ ਅਮਰੀਕਾ ਦੇ ਰਾਸ਼ਟਰਪਤੀ ਬਣੇ ਸੀ, ਬਵੰਜਾ ਸਾਲ ਦੀ ਉਮਰ ਦੇ ਵਿੱਚ ਬਣੇ ਸੀਗੇ, ਲੇਕਿਨ ਪ੍ਰਯਾਸ ਉਹਨਾਂ ਦਾ ਵੀਹ ਸਾਲ ਪਹਿਲਾਂ ਦਾ ਸੀਗਾ। ਜਿਹੜੇ K F C ਦੇ ਮਾਲਕ ਨੇ, ਉਹਨਾਂ ਨੇ ਬਾਹਠ ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਕਾਮਯਾਬੀ ਮਿਲੀ, ਲੇਕਿਨ ਪ੍ਰਯਾਸ ਉਹਨਾਂ ਦਾ ਪਹਿਲਾਂ ਜਾਰੀ ਸੀਗਾ। ਔਰ ਜਿਨ੍ਹਾਂ ਨੇ ਬਲਬ ਬਣਾਇਆ, ਆਇਨਸਟਾਈਨ, ਦੇਖਿਆ ਹੋਵੇਗਾ, ਉਹਨਾਂ ਨੇ ਦਸ ਹਜ਼ਾਰ ਵਾਰ ਕੀਤੀ ਕੋਸ਼ਿਸ਼, ਫੇਲ ਹੋਏ, ਲੇਕਿਨ ਉਸ ਤੋਂ ਬਾਅਦ ਕਾਮਯਾਬ ਹੋਏ। ਇਸ ਕਰਕੇ ਦੋਸਤੋ, ਕਾਮਯਾਬੀ ਕਿਸੇ ਦੀ ਮੁਹਤਾਜ ਨਹੀਂ ਹੁੰਦੀ, ਕਿਸੇ ਦੀ ਮੁਹਤਾਜ ਨਹੀਂ ਹੁੰਦੀ। ਸਿਰਫ ਕੀ ਹੈ, ਤੁਹਾਡੇ ਪ੍ਰਯਾਸ ਤੇ ਨਿਰਭਰ ਕਰਦੀ ਹੈ। ਜਿੰਨਾ ਪ੍ਰਯਾਸ ਕਰਦੇ ਹੋ, ਉਨਾ ਹੀ ਤੁਹਾਨੂੰ ਮਿਲ ਜਾਂਦਾ ਹੈ। ਕਈ ਵਾਰ ਕਿ ਅਸੀਂ ਪ੍ਰਯਾਸ ਕਰਦੇ ਕਰਦੇ ਵਿੱਚ ਆਪਣਾ ਕੰਮ ਰੋਕ ਦਿੰਦੇ ਆ, ਉੱਥੇ ਕੰਮ ਰੁਕ ਜਾਂਦਾ ਹੈ, ਠੱਪ ਹੋ ਜਾਂਦਾ ਹੈ। ਅਸੀਂ ਦੁਬਾਰਾ ਹੋਰ ਸੋਚ ਨਾਲ ਹੋਰ ਕੰਮ ਸਟਾਰਟ ਕਰ ਦਿੰਦੇ ਹਾਂ। ਇੱਕ ਹੀ ਕੰਮ ਨੂੰ ਲਗਾਤਾਰ ਕਰਦੇ ਰਹੋਗੇ, ਲਗਾਤਾਰ ਲਗਾਤਾਰ ਵਧਦੇ ਰਹੋਗੇ, ਤੁਹਾਡੀ ਜਿਹੜੀ ਕਾਮਯਾਬੀ ਤੁਹਾਡੇ ਕਦਮਾਂ 'ਚ ਹੈਗੀ ਹੈ। ਹੋ ਸਕਦਾ ਹੈ ਉਹਦੇ ਵਿੱਚ ਦਰਮਿਆਨ ਤੁਹਾਨੂੰ ਦਿੱਕਤਾਂ, ਪਰੇਸ਼ਾਨੀਆਂ ਆਉਣ, ਲੇਕਿਨ ਪਰੇਸ਼ਾਨੀਆਂ ਦਾ ਇੱਕੋ ਇੱਕ ਹੱਲ ਹੈਗਾ, ਲਗਾਤਾਰ ਪ੍ਰਯਾਸ, ਲਗਾਤਾਰ ਪ੍ਰਯਾਸ, ਲਗਾਤਾਰ ਪ੍ਰਯਾਸ। ਅਗਰ ਲਗਾਤਾਰ ਪ੍ਰਯਾਸ ਕਰਦੇ ਰਹੋਗੇ, ਤੁਹਾਨੂੰ ਸਭ ਕੁਝ ਮਿਲ ਜਾਏਗਾ।
ਬਸ ਸ਼ਰਤ ਇਹ ਹੋਣੀ ਚਾਹੀਦੀ ਹੈ ਕਿ ਤੁਹਾਡੇ ਮਨ ਦੇ ਵਿੱਚ ਕਦੇ ਨੈਗੇਟਿਵਿਟੀ ਨਹੀਂ ਆਉਣੀ ਚਾਹੀਦੀ। ਅਗਰ ਨੈਗੇਟਿਵਿਟੀ ਆ ਗਈ, ਹੋ ਸਕਦਾ ਹੈ ਕਿ ਜੋ ਤੁਹਾਨੂੰ ਮੰਜ਼ਿਲ ਮਿਲਣੀ ਸੀ ਅੱਜ, ਉਹ ਤੁਹਾਨੂੰ ਕਈ ਵਾਰ ਦੋ ਤਿੰਨ ਸਾਲ ਬਾਅਦ ਮਿਲੇ। ਲੇਕਿਨ ਨੈਗੇਟਿਵਿਟੀ ਖਤਮ ਕਰਨ ਦੇ ਵਾਸਤੇ ਕੀ ਚਾਹੀਦਾ ਹੈ? ਲਗਾਤਾਰ ਪ੍ਰਯਾਸ, ਲਗਾਤਾਰ ਟ੍ਰੇਨਿੰਗ, ਲਗਾਤਾਰ ਕੋਸ਼ਿਸ਼। ਅਗਰ ਤੁਸੀਂ ਕਰਦੇ ਰਹੋਗੇ ਤਾਂ ਅਵਸ਼ ਡੈਫੀਨੇਟਲੀ ਸਕਸੈਸ ਮਿਲੇਗੀ। ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਵੱਧ ਤੋਂ ਵੱਧ ਸ਼ੇਅਰ ਕਰੋ ਔਰ ਉਹਨਾਂ ਲੋਕਾਂ ਤੱਕ ਪਹੁੰਚਾਓ ਜੋ ਕਾਮਯਾਬ ਹੋਣਾ ਚਾਹੁੰਦੇ ਨੇ। Thank you, ਧੰਨਵਾਦ, ਆਲ ਦੀ ਬੈਸਟ।